عابد ما عبدتم ولا أنتم عابدون ما أعبد، لكم دينكم ولي دين۔ بسم الله الرحمن الرحيم۔ قل هو الله أحد، الله الصمد، لم يلد ولم يولد ولم يكن له كفوا أحد۔ بسم الله الرحمن الرحيم۔ قل أعوذ برب الفلق، من شر ما خلق، ومن شر غاسق إذا وقب، ومن شر النفاثات في العقد، ومن شر حاسد إذا حسد۔
ਭਾਈ ਮਰਦਾਨੇ ਤੋਂ ਚੱਲ ਕੇ ਸੱਦੂ ਮੱਧੂ ਤੱਕ ਇਹ ਬੰਦਿਸ਼ ਆਈ। ਹੋ ਸਕਦਾ ਲਿਖਿਆ ਨਹੀਂ ਮਿਲਦਾ, ਪਰ ਸ਼ਾਇਦ ਬਾਬੇ ਮਰਦਾਨੇ ਨੇ ਕਦੇ ਇਸ ਬੰਦਿਸ਼ ਨੂੰ ਗਾਇਆ ਹੋਵੇ, ਵਜਾਇਆ ਹੋਵੇ। ਪਰ ਇਹ ਵੱਡ ਵਡੇਰਿਆਂ ਦੀ ਸਾਡੀ ਪਰੰਪਰਾ ਦੇ ਵਿੱਚੋਂ ਬੜੀ ਪੁਰਾਤਨ ਬਸੰਤ ਰਾਗ ਦੀ ਇੱਕ ਬੰਦਿਸ਼ ਹੈ। ਇਸ ਨੂੰ ਮੈਂ ਗਾ ਕੇ ਸਮੇਂ ਦੀ ਸਮਾਪਤੀ ਕਰਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਨਾਬ ਖਾਨ ਸਾਹਿਬ ਸੰਗੀਤ ਸੰਗੀਤ ਦੀ ਦੁਨੀਆ ਦਾ ਬੜਾ ਵੱਡਾ ਭਾਰੀ ਨਾਮ ਹੈ। ਮੇਰਾ ਵੀ ਸੁਰ ਡਗਮਗਾ ਗਿਆ ਇੱਕਦਮ, ਮੈਂ ਇਹਨਾਂ ਦੇ ਦਰਸ਼ਨ ਕਰ ਰਿਹਾ ਸਾਂ। ਗਲਤੀ ਲਈ ਖਿਮਾ ਦਾ ਜਾਚਕ ਆ ਜਨਾਬ। ਤੁਹਾਨੂੰ ਸੁਣਦੇ ਆ ਬੜਾ ਆਨੰਦ ਆਉਂਦਾ। ਸਮੇਂ ਦੇ ਅਖੀਰ ਦੇ ਵਿੱਚ ਇੱਕੋ ਹੀ ਪੁਰਾਤਨ ਬੰਦਿਸ਼।
अल्लाह, सबके दुख दर्दों को दूर फरमा। इलाही, सबकी मुश्किलों को आसान फरमा, बीमारों को तंदुरुस्ती अता फरमा। या अल्लाह, बे औलाद को नेक औलाद अता फरमा।
ਪਰ ਜਿਨ੍ਹਾਂ ਦੀਆਂ ਹਿਸਟਰੀਆਂ ਲਿਖੀਆਂ ਜਾਂਦੀਆਂ, ਜਿਨ੍ਹਾਂ ਦੀਆਂ ਫਿਲਮਾਂ ਬਣਦੀਆਂ, ਜਿਨ੍ਹਾਂ ਦੀਆਂ ਹਿਸਟਰੀਆਂ ਲੋਕਾਂ ਨੂੰ ਪੜ੍ਹਾਈਆਂ ਜਾਂਦੀਆਂ, ਉਹ ਅਕਸਰ ਮਿਹਨਤ ਤੇ ਮਸ਼ੱਕਤੀ ਲੋਕ ਹੁੰਦੇ ਨੇ। ਸਾਡੇ ਚਾਚਾ ਜੀ ਉਸ ਕੈਟਾਗਰੀ ਦੇ ਇਨਸਾਨ ਸਨ ਜਿਨ੍ਹਾਂ ਨੇ ਸਾਨੂੰ, ਇਸ ਪਰਿਵਾਰ ਨੂੰ, ਰਫੀਕ ਮੁਹੰਮਦ ਦੇ ਪਰਿਵਾਰ ਨੂੰ ਇੱਥੋਂ ਤੱਕ ਲੈ ਕੇ ਆਂਦਾ, ਕਿਉਂਕਿ ਬੱਚਿਆਂ ਦਾ ਪਾਲਣ ਪੋਸ਼ਣ, ਸੋਰਸਲੈਸ ਇਨਸਾਨ, ਜਿਨ੍ਹਾਂ ਕੋਲੇ ਜ਼ਿਆਦਾ ਜਾਇਦਾਦਾਂ ਜਾਂ ਸੋਰਸ ਦੇ ਆਮਦਨ ਨਹੀਂ ਹੁੰਦੇ, ਆਮਦਨ ਦੇ ਸੋਰਸ ਨਹੀਂ ਹੁੰਦੇ, ਉਹਨਾਂ ਨੇ ਘਰਾਂ ਦੇ ਵਿੱਚ ਚੰਗੀ ਲਿਆਕਤ ਤੇ ਪਰਿਵਾਰ ਨੂੰ ਡਿਵੈਲਪਮੈਂਟ ਵਾਲੀ ਰਸਤਾ ਰਸਤਾ ਦਿਖਾਉਣਾ, ਇਹ ਆਮ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ।